ਤੇ ਅੱਜ ਆਪਣੇ ਗੁਰੂਆਂ ਦੀ ਗੱਦੀ ਤੇ ਤੇ ਆਪਣੇ ਮਹਾਂਗੁਰੂ ਜਿਹੜੇ ਸਾਡੇ ਗੱਦੀ ਨਸ਼ੀਨ ਨੇ ਤੇ ਬਾਬਾ ਮਲਕੀਨ ਨਾਥ ਜੀ, ਉਹਨਾਂ ਦੇ ਪੈਰਾਂ ਦੀ ਧੂੜ ਨੂੰ ਮੱਥੇ ਤੇ ਲਾਉਣ ਲਈ ਆਇਆ, ਕਿਉਂਕਿ ਇਹਨਾਂ ਦਾ ਆਸ਼ੀਰਵਾਦ ਮੇਰੇ ਤੇ ਹਮੇਸ਼ਾ ਹੀ ਰਿਹਾ ਤੇ ਮੈਂ ਆਸ ਕਰਦਾ ਮੇਰੇ ਤੇ, ਮੇਰੇ ਪਰਿਵਾਰ ਤੇ ਔਰ ਮੇਰੀ ਪਾਰਟੀ ਦੇ ਇਹਨਾਂ ਦਾ ਆਸ਼ੀਰਵਾਦ ਇੱਥੇ ਬਣਿਆ ਰਹੇ। ਔਰ ਸਾਰਾ ਹੀ ਜੋ ਬਰਾਦਰੀ ਮੇਰੀ ਸਮਾਜ ਹੈ, ਉਹਨਾਂ ਨੂੰ ਵੀ ਚਾਹੀਦਾ ਕਿ ਰਲ ਮਿਲ ਕੇ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣ, ਤਾਂ ਜੋ ਜਿਹੜੇ ਮਾੜੇ ਮੋਟੇ ਮਨਭੇਦ ਆ ਇਹ ਖਤਮ ਕਰਨ। ਇਹ ਸਾਡੀ ਜਿਹੜੀ ਗੱਦੀ ਹੈ ਜਿੱਥੋਂ ਤੁਹਾਨੂੰ ਸ਼੍ਰੀ ਗੁਰੂ ਗਿਆਨਨਾਥ ਜੀ ਨੇ ਆਸ਼ੀਰਵਾਦ ਦਿੱਤਾ, ਕੌਮ ਨੂੰ ਆਸ਼ੀਰਵਾਦ ਦਿੱਤਾ, ਕੌਮ ਚੜ੍ਹਦੀ ਕਲਾ 'ਚ ਹੈ। ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਹੀ ਸਾਰੇ ਹੀ ਚੰਗੀਆਂ ਜਗ੍ਹਾ ਤੇ ਬੈਠੇ ਆ। ਸੋ ਮੈਂ ਗਿਰਧਾਰੀ ਲਾਲ ਜੀ ਜਿਹੜੇ ਸਾਡੇ, ਮੈਂ ਤਾਂ ਹੁਣ ਇਹਨਾਂ ਨੂੰ ਮਹਾਂਗੁਰੂ ਕਹਾਂਗਾ, ਕਿਉਂਕਿ ਇਹ ਸਾਰਿਆਂ ਦੇ ਡੇਰਿਆਂ ਦੇ ਨਾਲ ਹੁਣ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ। ਸੋ ਮੈਂ ਆਸ ਕਰਦਾ ਕਿ ਇਹ ਡੇਰਾ ਬਹੁਤ ਚੜ੍ਹਦੀ ਕਲਾ 'ਚ ਰਹੇਗਾ ਔਰ ਇਹਨਾਂ ਦਾ ਆਸ਼ੀਰਵਾਦ ਸਮੁੱਚੀ ਕੌਮ, ਸਮੁੱਚੀ ਬਰਾਦਰੀ ਤੇ ਰਹੇਗਾ।
ਕਿ ਮੇਲੇ ਦੀ ਸ਼ੁਰੂਆਤ ਕੁਝ ਦਿਨ ਪਹਿਲਾਂ ਹੋਈ ਹੈ। ਪੂਰੀਆਂ ਸਰਗਰਮੀਆਂ ਦੇ ਨਾਲ ਮੇਲਾ ਚੱਲਦਾ ਹੈ। ਅੱਜ ਵੀ ਹਜ਼ਾਰਾਂ ਦੀ ਤਾਦਾਦ 'ਚ ਲੋਕ ਨਤਮਸਤਕ ਹੋਣ ਵਾਸਤੇ ਆਏ ਹਨ। ਸਾਡੇ ਸ਼ਹਿਰ ਦੇ ਨੇਤਾ ਗਣ ਬੱਬੀ ਪਹਿਲਵਾਨ ਜੀ, ਸਤਿਗੁਰੂ ਗਿਰਧਾਰੀ ਨਾਥ ਜੀ, ਮਲਕੀਨ ਨਾਥ ਜੀ ਨੂੰ ਮੱਥਾ ਟੇਕਣ ਵਾਸਤੇ ਆਏ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ, ਨਾਲ ਨਾਲ ਧੰਨਵਾਦ ਵੀ ਕਰਦੇ ਹਾਂ ਕਿ ਨਾਲ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਗੁਰੂ ਘਰ ਨਾਲ ਜੁੜੇ ਰਹਿਣਾ ਬਹੁਤ ਵਧੀਆ ਹੁੰਦਾ ਹੈ। ਜਿਹੜਾ ਗੁਰੂ ਘਰ ਨਾਲ ਜੁੜਿਆ ਰਹਿੰਦਾ, ਹਮੇਸ਼ਾ ਹੀ ਉਹਦੀ ਹੀ ਚੜ੍ਹਦੀ ਕਲਾ ਰਹਿੰਦੀ ਹੈ। ਅਸੀਂ ਸਾਧ ਸੰਗਤਾਂ ਦੀ ਬੇਨਤੀ ਕਰਦੇ ਹਾਂ, ਮੇਲਾ ਜਿਹੜਾ ਬਾਰਾਂ ਤੇਰਾਂ ਤਰੀਕ ਤੱਕ ਚੱਲਣਾ ਹੈ, ਸ਼ਾਂਤਮਈ ਢੰਗ ਨਾਲ ਮੇਲਾ ਚੱਲ ਰਿਹਾ ਹੈ, ਸ਼ਾਂਤਮਈ ਢੰਗ ਨਾਲ ਚੱਲੇਗਾ। ਸਾਡੇ ਪ੍ਰਬੰਧ ਬਿਲਕੁਲ ਸਾਰੇ ਠੀਕ ਹਨ। ਸਾਧ ਸੰਗਤ ਨੂੰ ਇਹੀ ਬੇਨਤੀ ਹੈ ਕਿ ਪਾਵਨ ਵਾਲਮੀਕੀ ਤੀਰਥ ਗੁਰੂ ਘਰ ਦੇ ਵਿੱਚ ਨਤਮਸਤਕ ਹੋਵੋ, ਆਪਣੇ ਪਰਿਵਾਰ ਦੀ ਖੁਸ਼ਹਾਲੀ ਨੂੰ ਅਗਾਂਹ ਵਧਾਓ। ਧੰਨਵਾਦ। ਜੈ ਵਾਲਮੀਕੀ, ਹਰ ਹਰ।
ਹਰ ਹਰ।